ਜਿਹੜੇ ਦੋ ਮੇਜਰ ਇਸ਼ੂਜ਼ ਮੈਂ ਤੇ ਸਾਡੇ ਐਮਪੀ ਸਰਦਾਰ ਅਮਰ ਸਿੰਘ ਜੀ ਨੇ ਚੱਕੇ ਵਨ ਇਜ਼ ਸਮਾਰਟ ਸਿਟੀ ਦੇ ਅਸਤੇ ਜਿਹੜਾ 950 ਕਰੋੜ ਰੁਪਿਆ ਆਇਆ 950 ਕਰੋੜ ਰੁਪਿਆ ਆ ਔਰ ਇਹ ਤੇ ਅਸੀਂ ਸਮੀਖਿਆ ਕੀਤੀ ਔਰੇ ਵਿੱਚ ਤਕਰੀਬਨ 150 ਕਰੋੜ ਰੁਪਏ ਦੇ ਜਿਹੜੇ ਪ੍ਰੋਜੈਕਟ ਹੈਗੇ ਨੇ ਉਹ ਪ੍ਰੋਸੈਸ ਹੈਗੇ ਨੇ ਜਿਨ੍ਹਾਂ ਨੂੰ ਅਸੀਂ ਚੈੱਕ ਕਰਾਂਗੇ ਔਰ ਅਸੀਂ ਨਾਲ ਹੀ ਨਾਲ ਬੁੱਢਾ ਨਾਲਾ ਜਿਹੜਾ ਉਹ 650 ਕਰੋੜ ਰੁਪਇਆ ਆਇਆ ਨਾਲ ਹੀ ਨਾਲ ਉਹ ਸੁਮਿਖਿਆ ਕਰਨ ਤੋਂ ਬਾਅਦ ਅਸੀਂ ਇਹ ਵੀ ਕਿਹਾ ਕਿ ਇੰਨਾ ਤੇ ਅਸੀਂ ਸੈਟੀਸਫਾਈਡ ਨਹੀਂ ਆ ਅਸੀਂ ਇਹਦੇ ਬਾਰੇ ਡੀਸੀ ਸਾਹਿਬ ਨੂੰ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ 스마트 ਸਿਟੀ ਤੇ ਤਾਂ 29 ਤਰੀਕ ਦਾ ਅਸੀਂ ਫਾਈਨਲਾਈਜ਼ ਮੇਰੇ ਖਿਆਲ ਟਾਈਮ ਕਰ ਰਹੇ ਆ ਬੁੱਢਾ ਨਾਲੇ ਤੇ ਵੀ ਇਸੇ ਤਰ੍ਹਾਂ ਕੇਵਲ ਬੁੱਢੇ ਨਾਲੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਮੀਟਿੰਗ ਹੋਏਗੀ ਕਿਉਂਕਿ ਬਹੁਤ ਸਾਰੀਆਂ ਕਮੀਆਂ ਪੇਸ਼ੀਆਂ ਪਾਈਆਂ ਗਈਆਂ ਪੋਲਿਊਸ਼ਨ ਬੋਰਡ ਦੇ ਔਰ ਇਹ ਵਿੱਚ ਐਸਸੀ ਵੀ ਆਏ ਸਨ ਔਰ ਇਹ ਚ ਕਾਫੀ ਲੂਪ ਹੋਲ ਹੈਗੇ ਔਰ ਮੈਂ ਤੇ ਅਮਰ ਸਿੰਘ ਜੀ ਨੇ ਕਿਹਾ ਕਿ ਇਹਦੇ ਤੇ ਅਸੀਂ ਦੁਬਾਰਾ ਮੀਟਿੰਗ ਆਉਣ ਵਾਲੇ ਹਫਤੇ ਦੇ ਵਿੱਚ ਕਰਾਂਗੇ ਔਰ ਐਨਜੀਓ ਦੇ ਲੋਕ ਵੀ ਸਨ ਕਰਨਲ ਗਿਲਸਾ ਵਗੈਰਾ ਔਰ ਤਲਵਾਰ ਸਾਹਿਬ ਅਰੀ ਸਾਰੇ ਸੋ ਨਾਲ ਹੀ ਨਾਲ ਵੱਡਾ ਇੱਕ ਜਿਹੜਾ ਰੂਰਲ ਡਿਵੈਲਪਮੈਂਟ ਜਿਹੜਾ ਮਨਰੇਗਾ ਹੈ ਇਰੇ ਵਿੱਚੋਂ ਘੱਟੋ-ਘੱਟ 1 ਲੱਖ ਜਿਹੜੇ ਹਾਊਸਹੋਲਡਸ ਜਿਹੜਾ ਹੈਗਾ ਰਜਿਸਟਰ ਹੈਗਾ ਲੇਕਿਨ ਇਹ 50% ਲੋਕਾਂ ਨੂੰ ਹੀ ਕੇਵਲ ਰੋਜ਼ਗਾਰ ਦੇ ਰਹੀ ਨੇ ਪੂਰੇ ਵਿੱਚੋਂ ਤੇ 100 ਦਿਨ ਦਾ ਰੋਜ਼ਗਾਰ ਕੇਵਲ 1% ਲੋਕ ਹੀ ਪਾ ਰਹੇ ਨੇ ਉਹ ਅਸੀਂ ਆਖਿਆ ਵੀ ਇਹਦੇ ਤੇ ਸਾਨੂੰ ਇਸ ਜਿਹੜਾ ਮਨਰੇਗਾ ਤੇ ਸਾਨੂੰ ਭਈ ਘੱਟੋ-ਘੱਟ 90 ਹਜ਼ਾਰ ਹਾਊਸਹੋਲਡ ਨੂੰ ਕੰਮ ਮਿਲਣਾ ਚਾਹੀਦਾ ਜਿਹੜਾ 100 ਦਿਨ ਦਾ ਰੋਜ਼ਗਾਰ ਹੈਗਾ ਉਹ ਤਕਰੀਬਨ 60 70% ਲੋਕਾਂ ਨੂੰ ਤਾਂ ਮਿਲਣਾ ਚਾਹੀਦਾ 80% ਵੈਸੇ ਤਾਂ ਸਕੀਮ ਹੈ ਵੀ 100% ਨੂੰ ਮਿਲੇ ਔਰ ਇਹਦੇ ਵਿੱਚ ਜਿਹੜਾ ਬੇਰੋਜ਼ਗਾਰੀ ਪੱਤਾ ਹੁੰਦਾ ਉਹ ਇੱਕ ਵੀ ਬੰਦੇ ਨੂੰ ਅੱਜ ਤੱਕ ਕਿਉਂਕਿ ਉਹਦੀ ਵਿਚਾਰੇ ਦੀ ਐਪਲੀਕੇਸ਼ਨ ਨਹੀਂ ਲਈ ਜਾਂਦੀ ਉਹਨੂੰ ਸੁਣਿਆ ਨਹੀਂ ਜਾਂਦਾ ਤੇ ਬੇਰੋਜ਼ਗਾਰੀ ਪੱਤੇ ਦਾ ਉਹ ਇਹਨਾਂ ਨੇ ਉਡਾ ਹੀ ਰੱਖਿਆ ਸੋ ਇਹ तमाम ਸਾਰੀਆਂ ਗੱਲਾਂ ਤੇ ਔਰ ਵੈਰੀ ਇੱਕ ਜਿਹੜੀ ਸਰਬ ਸਿੱਖਿਆ ਅਭਿਆਨ ਜਿਹੜਾ ਦੇ ਤਹਿਤ ਆਪਾਂ ਜਿਹੜੀਆਂ ਖਾਣਾ ਬੰਦਾ ਹੈ ਸਕੂਲਾਂ ਦੇ ਵਿੱਚ ਮਿਡੇ ਨੀਲ ਉਹ ਵੀ ਅਸੀਂ ਗੁਜ਼ਾਰਿਸ਼ ਕੀਤੀ ਹੈ ਮੈਂ ਤੇ ਡਾਕਟਰ ਸਾਹਿਬ ਨੇ ਕਿ ਖਾਣਾ ਰਿਫਾਈਨਡ ਆਇਲ ਦੇ ਵਿੱਚ ਅਗਰ ਨਾ ਦਿੱਤਾ ਜਾਵੇ ਤਾਂ ਅੱਛਾ ਹੋਏਗਾ ਤਾਂ ਜੋ ਲੋਕਾਂ ਨੂੰ ਸਰਸੋਂ ਦਾ ਜਿਹੜਾ ਤੇਲ ਹੈ ਮਸਟਰਡ ਆਇਲ ਦੇ ਵਿੱਚ ਉਹ ਪਕਾਇਆ ਜਾਵੇ ਸੋ ਇਹੋ ਜਿਹੀਆਂ ਬਹੁਤ ਸਾਰੀਆਂ ਹੋਰ ਗੱਲਾਂ ਹੈ ਜਿਹੜੀਆਂ ਅਲੱਗ-ਅਲੱਗ ਜਿਹੜੀਆਂ ਸਕੀਮਸ ਦੇ ਵਿੱਚ ਅਸੀਂ ਲੋਕਾਂ ਨੇ ਕੀਤੀਆਂ ਜਿਵੇਂ ਕਿ ਬਹੁਤ ਸਾਰੇ ਸਾਡੇ ਜਿਹੜੇ ਸਕਿੱਲ ਡਵੈਲਪਮੈਂਟ ਦੇ ਉਹ ਸਾਡੇ ਸਕਿੱਲ ਸੈਂਟਰਸ ਹੈ ਰੂਰਲ ਉਹ ਖਾਲੀ ਪਏ ਜਿਵੇਂ 13 ਹੈ ਸਾਡੇ ਕੋਲੇ ਉਹ 5 ਹੀ ਹੈ ਤੇ ਦੂਜੇ ਖਾਲੀ ਪਏ ਅਸੀਂ ਆਖਿਓ ਐਮਐਸਐਮਈ ਨਾਲ ਤੁਸੀਂ ਗੱਲ ਕਰੋ ਲੋਹਾਰਿਆਂ ਦੀ ਇੰਡਸਟਰੀ ਨਾਲ ਗੱਲ ਕਰੋ ਗੱਲ ਕਰਕੇ ਉੱਥੇ ਐਮਐਸਐਮਈਜ਼ ਨੂੰ ਰੋਜ਼ ਏਮਪਲॉयਮੈਂਟ ਅਸੇ ਬੰਦੇ ਚਾਹੀਦੇ ਸੋ ਉਹਨਾਂ ਨਾਲ ਗੱਲਬਾਤ ਕਰਕੇ ਅਸੀਂ ਤਾਂ ਜੋ ਹੈ ਉਹ ਜਿਹੜੇ ਹੈ ਖਾਲੀ ਪਏ ਖੰਡਰ ਬਣੇ ਹੈ ਸੋ ਨਾ ਬਣਨ ਤੇ ਉਥੇ ਕੰਮ ਚੱਲੇ ਤੇ ਲੋਕਾਂ ਨੂੰ ਰੋਜ਼ਗਾਰ ਮਿਲ ਸਕਦਾ ਹੈ ਇਹੀ ਸਰ ਉਹ ਕਿਹੜਾ ਕਲਸਟਰ ਸੀਗਾ ਧਾਂਦਰਾ ਕਲਸਟਰ ਹੈ ਉੱਥੇ ਕਰੋੜਾ ਰੁਪਿਆ ਲੱਗਿਆ ਉਹ ਲੇਕਿਨ ਬਿਲਡਿੰਗ ਬੰਦ ਪਈ ਹੈ ਮਗਰਲੇ 3 ਸਾਲਾਂ ਤੋਂ ਹੁਣ ਅਸੀਂ ਇਹ ਕਿਹਾ ਕਿ ਧਾਂਦਰਾ ਕਲਸਟਰਸ ਨੂੰ ਆਉਣ ਵਾਲੇ ਮਹੀਨੇ ਦੇ ਵਿੱਚ ਵਿੱਚ ਡੀਸੀ ਸਭ ਚਲਾਓ ਇੰਨੀ ਵੱਡੀ ਬਿਲਡਿੰਗ ਬਣਾਈਆਂ ਉੱਥੇ ਮੈਰਿਜ ਪੈਲੈਸ ਮੈਰਿਜ ਪੈਲੈਸ ਬਣੇ ਹੈ ਸਟੇਡੀਅਮਸ ਬਣੇ ਹੈ ਹੋਰ ਚੀਜ਼ਾਂ ਬਣੀਆਂ ਸੋ ਉੱਥੋਂ ਪੈਸੇ ਆ ਸਕਦੇ ਸੀ ਆਮਦਨ ਆ ਸਕਦੀ ਸੀ ਇਹਨਾਂ ਤਿੰਨਾਂ ਸਾਲਾਂ ਦੇ ਵਿੱਚ ਵਿੱਚ ਪੂਰੀ ਇੱਕ ਵਾਰੀ ਆਕਸ਼ਨ ਹੋ ਗਈ ਸੀ ਲੇਕਿਨ ਆਕਸ਼ਨ ਦੇ ਵਿੱਚ ਉਸ ਹਿਸਾਬ ਨਾਲ ਜੇ ਆਕਸ਼ਨ ਦੇ ਪੈਸੇ ਲਾਈਏ ਤਾਂ ਅੱਜ ਕਰੋੜਾਂ ਰੁਪਏ ਦਾ ਸਾਡਾ ਨੁਕਸਾਨ ਹੋ ਗਿਆ ਔਰ ਇਹਨਾਂ ਨੇ ਆਪ ਲਿਖਿਆ ਔਰ ਇਹ ਵਿੱਚ ਕਿ ਉਹ ਖੰਡਰ ਬਣ ਜਾਏਗਾ ਜੇ ਉਹਨੂੰ ਯੂਜ਼ ਨਾ ਕੀਤਾ ਗਿਆ ਤੇ ਉਹ ਤਾਂਦਰਾ ਕਲਸਟਰਸ ਨੂੰ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਵਿਜ਼ਿਟ ਵੀ ਕਰਾਂਗੇ ਮੈਂ ਤੇ ਡਾਕਟਰ ਸਾਹਿਬ ਤੇ ਉਹਨੂੰ ਚਲਾਉਣ ਦੀ ਵੀ ਅਸੀਂ ਗੱਲ ਕੀਤੀ ਹੈ ਸੋ ਬਹੁਤ ਸਾਰੀਆਂ ਜਿਹੜੇ ਹੋਰ ਮਨਰੇਗਾ ਦੇ ਤਹਿਤ ਹੈਲਥ ਮਿਸ਼ਨ ਦੇ ਤਹਿਤ ਐਨਆਰਐਚਐਮ ਦੇ ਤਹਿਤ ਬਹੁਤ ਸਾਰੀਆਂ ਗੱਲਾਂ ਹੈ ਜਿਹੜੀਆਂ ਉਹ ਸਾਨੂੰ ਦੱਸਣਗੇ ਤੇ ਅਸੀਂ ਮੈਂ ਤੇ ਡਾਕਟਰ ਸਾਹਿਬ ਅਸੀਂ ਕੇਂਦਰ এনवायरमेंट ਮਿਨਿਸਟਰ ਨੂੰ ਚਾਹੇ ਮਿਲਣਾ ਹੋਵੇ ਬੁੱਢਾ ਨਾਲਾ ਤੇ ਚਾਹੇ ਰੂਰਲ ਡਿਵੈਲਪਮੈਂਟ ਮਿਨਿਸਟਰ ਨੂੰ ਮਿਲਣਾ ਹੋਵੇ ਮਨਰੇਗਾ ਦੇ ਇਸ਼ੂਸ ਤੇ ਉਹਨਾਂ ਤੇ ਜਾ ਕੇ ਅਸੀਂ ਨਾਲ-ਨਾਲ ਕੋਆਰਡੀਨੇਸ਼ਨ ਦੇ ਨਾਲ ਅਸੀਂ ਆਪਸੀ ਉਹਰੇ ਨਾਲ ਤਾਲਮੇਲ ਦੇ ਨਾਲ ਅਸੀਂ ਆਉਣ ਵਾਲੇ ਸਮੇਂ 'ਚ ਕੰਮ ਕਰਾਂਗੇ ਮੈਂ ਜੋਰਵਾਲ ਸਾਹਿਬ ਦਾ ਔਰ ਪੂਰੀ ਐਡਮਿਨਿਸਟ੍ਰੇਸ਼ਨ ਦਾ ਧੰਨਵਾਦ ਕਰਨਾ ਚਾਹੁੰਦਾ ਬੀਇੰਗ ਅ ਚੇਅਰਮੈਨ ਦੇਸ਼ਾ ਕਮੇਟੀ ਕਿ ਉਹਨਾਂ ਨੇ ਬੜੀ ਪੇਸ਼ੀਅੰਸ ਦੇ ਨਾਲ ਸਾਨੂੰ ਸੁਣਿਆ ਸਾਡੀ ਗੱਲਬਾਤ ਸੁਣੀ ਔਰ ਮੇਰਾ ਖਿਆਲ 11 ਵਜੇ ਤੋਂ ਚੱਲ ਕੇ ਤੇ ਤਕਰੀਬਨ ਹੁਣ ਤੱਕ ਇਹ ਮੀਟਿੰਗ ਚੱਲੀ ਬੜੀ ਲੰਮੀ ਮੀਟਿੰਗ ਰਹੀ 유ਸਫੁਲ ਮੀਟਿੰਗ ਰਹੀ ਤੇ ਮੈਨੂੰ ਲੱਗਦਾ ਕਿ ਅਸੀਂ ਆਉਣ ਵਾਲੇ ਸਮੇਂ ਚ ਕੋਆਰਡੀਨੇਸ਼ਨ ਦੇ ਨਾਲ ਕੰਮ ਕਰਕੇ ਲੋਕਾਂ ਦੇ ਪੜ੍ਹਾਈ ਦੇ ਔਰ ਪੰਜਾਬ ਦੇ ਡਵੈਲਪਮੈਂਟ 'ਤੇ ਕੰਮ ਕਰਾਂਗੇ ਅੱਜ ਤਾਂ ਅਮਰਜੈਂਸੀ ਫਿਲਮ ਰਿਲੀਜ਼ ਹੋਈ ਹੈ ਇੰਦਰਾ ਗਾਂਧੀ ਦਾ ਰੂਲ ਉਹਨਾਂ ਨੇ ਰੱਖਣਾ ਰਵਣਾ ਤੇ ਕਿਹੜਾ ਪੰਜਾਬ ਚ ਦਾ ਵਿਰੋਧ ਹੋ ਸੋ ਗੱਲ ਇਹ ਹੈ ਜੀ ਪਹਿਲੀ ਗੱਲ ਤਾਂ ਇਹ ਜਿਹੜੀਆਂ ਫਿਲਮਸ ਨੂੰ ਬਣਾਈਆਂ ਜਾ ਰਹੀਆਂ ਇਹ ਟੋਟਲ ਅਜੰਡਾ ਜਿਹੜਾ ਬੀਜੇਪੀ ਦਾ ਅਜੰਡਾ ਹੈ ਇਹ ਜਾਣ ਬੁਝ ਕੇ ਸਕ੍ਰਿਪਟਿਡ ਸਟੋਰੀ ਬਾਈ ਪ੍ਰਾਈਮ ਮਿਨਿਸਟਰ ਆਫਿਸ ਉਥੋਂ ਸਕ੍ਰਿਪਟਿਡ ਸਟੋਰੀ ਆਉਂਦੀ ਹੈ ਫਿਰ ਜਾਣ ਬੁਝ ਕੇ ਉਸ ਸਟੋਰੀ ਨੂੰ ਇੰਪਲੀਮੈਂਟ ਕਰਕੇ ਫਿਲਮ ਬਣਾਈ ਜਾਂਦੀ ਹੈ ਤੇ ਜਾਨ ਬੁਝ ਕੇ ਕਾਂਗਰਸ ਪਾਰਟੀ ਨੂੰ ਜਾਂ ਕਾਂਗਰਸ ਪਾਰਟੀ ਦੇ ਲੀਡਰਸ਼ਿਪਰਾਂ ਨੂੰ ਐਸੋਸੀਏਟ ਜਿਹੜੇ ਸਾਡੇ ਨਾਲ ਹੈ ਉਹਨਾਂ ਬਾਰੇ ਇਹ ਕਹਾਣੀਆਂ ਚਲਾਈਆਂ ਜਾਂਦੀਆਂ ਅਸੀਂ ਤਾਂ ਪਹਿਲਾਂ ਹੀ ਕਹਿੰਦੇ ਆ ਕਿ ਫਿਲਮ ਜਿਹੜੀ ਵੀ ਬਣਦੀ ਹੈ ਉਹ ਰਿਚ ਤਾਂ ਮਸਾਲਾ ਪਾਇਆ ਜਾਂਦਾ ਸੋ ਥੈਟ ਲੋਕ ਵੇਖਣ ਇਹੋ ਜੀਆਂ ਮੂਵੀਜ਼ ਜਿਹੜੀਆਂ ਆਉਂਦੀਆਂ ਐ ਇਹਦੇ ਨਾਲ ਲੋਕਾਂ 'ਚ ਮੈਨੂੰ ਲੱਗਦਾ ਹੈ ਕਿ ਮਾਹੌਲ ਖਰਾਬ ਹੁੰਦਾ ਹੈ ਦੇਸ਼ ਦਾ ਆਪਸ 'ਚ ਨਫ਼ਰਤ ਵਧਦੀ ਹੈ ਜੀਰਾ ਕੋਈ ਸਮਾਜ ਨੂੰ ਸਿਸਟਮ ਨੂੰ ਫਾਇਦਾ ਨਹੀਂ ਹੁੰਦਾ ਸੈਂਸਰ ਬੋਰਡ ਨੂੰ ਇਹਦੇ ਵੱਲ ਗੌਰ ਫਰਮਾਉਣਾ ਚਾਹੀਦਾ ਔਰ ਕੇਂਦਰ ਸਰਕਾਰ ਨੂੰ ਵੀ ਕਿਉਂਕਿ ਅਗਰ ਦੇਸ਼ ਦੇ ਅੰਦਰ ਇਸ ਤਰ੍ਹਾਂ ਦਾ ਨਫਰਤ ਦਾ ਮਾਹੌਲ ਹੋਏਗਾ ਤਾਂ ਫਿਰ ਇਹ ਦੇਸ਼ ਚੱਲ ਨਹੀਂ ਪਾਏਗਾ ਦੇਸ਼ ਦੇ ਵਿੱਚ ਬਹੁਤ ਸਾਰੀਆਂ ਜਾਤਾਂ ਦੇ ਲੋਕ ਬਹੁਤ ਸਾਰੇ ਧਰਮਾਂ ਦੇ ਲੋਕ ਬਹੁਤ ਸਾਰੀਆਂ ਪਾਰਟੀਆਂ ਨਾਲ تعلقات ਕਰਨ ਦੇ ਰੱਖਣ ਵਾਲੇ ਹੁਣ ਕੱਲ ਨੂੰ ਮੋਦੀ ਸਾਹਿਬ ਤੋਂ ਬਾਅਦ ਕੋਈ ਮੋਦੀ ਸਾਹਿਬ ਦੀ ਇੱਕ ਮੂਵੀ ਬਣਾ ਦੇਣ ਦੇਸ਼ ਦੇ ਪ੍ਰਾਈਮ ਮਿਨਿਸਟਰ ਦੀ ਮੂਵੀ ਬਣੋਣੀ ਹੈ ਕੌਤਾਰੇ ਲੋਕ ਕਿਸੇ ਤੋਂ ਪ੍ਰਭਾਵਿਤ ਹੁੰਦੇ ਆ ਕਿਸੇ ਤੋਂ ਨਹੀਂ ਹੁੰਦੀ ਪਰ ਸਕ੍ਰਿਪਟਡ ਸਟੋਰੀ ਬਣਾ ਕੇ ਤੁਸੀਂ ਅਗਰ ਇਸ ਤਰ੍ਹਾਂ ਕਰੋਗੇ ਮੈਨੂੰ ਲੱਗਦਾ ਇਹ ਗੱਲ ਚੰਗੀ ਨਹੀਂ ਹੈ ਚਾਹੇ ਉਹ ਪ੍ਰਾਈਮ ਮਿਨਿਸਟਰ ਕਿਸੇ ਵੀ ਪਾਰਟੀ ਦਾ ਹੋਵੇ ਸੋ ਬਾਕੀ ਕੰਗਣਾ ਜੀ ਤਾਂ ਸ਼ੀ ਇਜ਼ ਪਪੂਲਰ ਇਸ ਤਰ੍ਹਾਂ ਦੀਆਂ ਗੱਲਾਂ ਕਰਨ ਚੋ ਤਾਂ ਉਹਨਾਂ ਦਾ ਪੰਜਾਬ ਦੇ ਕਿਸਾਨਾਂ ਤੇ ਵੀ ਵਿਸ਼ਵਾਸ ਨਹੀਂ ਪੰਜਾਬ ਦੇ ਲੋਕਾਂ ਤੇ ਵੀ ਵਿਸ਼ਵਾਸ ਨਹੀਂ ਸੋ ਕਈ ਲੋਕ ਲਾਈਨ ਲਾਈਟ 'ਚ ਰਹਿਣ ਦੀ ਆਦਤ ਹੁੰਦੀ ਹੈ ਉਹ ਬਿਲਕੁਲ ਇਹ ਰੇਤੇ ਇਹਨਾਂ ਨੂੰ ਕੋਈ ਨਾ ਕੋਈ ਇਤਰਾਜ ਕਰਨਾ ਚਾਹੀਦਾ ਸੀ ਗਲਤ ਸਟੋਰੀ ਪ੍ਰਾਈਮ ਮਿਨਿਸਟਰ ਦੀ ਨਹੀਂ ਦਿਖਾ ਸਕਦਾ ਉਹ ਫਿਲਮਾਂ ਤਾਂ ਬੰਦੀਆਂ ਰਹਿੰਦੀਆਂ ਜੀ ਗਲਤ ਸਟੋਰੀ ਕਿਸੇ ਵਿਅਕਤੀ ਵਿਸ਼ੇਸ਼ ਦੀ ਆਮ ਗੱਲ ਕਰਦੇ ਹੋ ਤਾਂ ਠੀਕ ਹੈ ਲੇਕਿਨ ਕਿਸੇ ਪ੍ਰਾਈਮ ਮਿਨਿਸਟਰ ਰਹਿ ਬੰਦੇ ਦੀ ਤੁਸੀਂ ਇਸ ਤਰ੍ਹਾਂ ਕਰੋ ਤਾਂ ਮਾੜੀ ਗੱਲ ਹੈ ਸਰ ਰਾਜ ਜੀ 111 300 ਜਿਹੜੇ ਮਰਨਵਰ ਤੇ ਬੈਠੇ ਨੇ ਪਹਿਲਾਂ ਡਿਪਟੀ ਸਾਹਿਬ ਵੀ ਬੈਠੇ ਸੀ ਚੁੱਪ ਕਰ ਤੁਸੀਂ ਕੀ ਹਾਂਜੀ ਇਹ ਨੌਬਤ ਆਣੀ ਨਹੀਂ ਚਾਹੀਦੀ ਸੀ ਜਨਾਬ ਇਹਨੂੰ ਸਮੇਂ ਸਿਰ ਇਹ ਰੇਤੇ ਕੋਈ ਨਾ ਕੋਈ ਗੱਲਬਾਤ ਸੈਂਟਰ ਗਵਰਨਮੈਂਟ ਨੂੰ ਕਰਨੀ ਚਾਹੀਦੀ ਸੀ ਨਾ ਤਾਂ ਪੰਜਾਬ ਸਰਕਾਰ ਨੇ ਕੁਝ ਕੀਤਾ ਕਿਉਂਕਿ ਮੁੱਖ ਮੰਤਰੀ ਸਾਹਿਬ ਮਸ਼ਰੂਫ ਨੇ ਇਲੈਕਸ਼ਨਾਂ ਦੇ ਵਿੱਚ ਦਿੱਲੀ ਦੇ ਉਹਨਾਂ ਨੂੰ ਤਾਂ ਹੁਣ 2 ਮਹੀਨੇ ਕੁਝ ਪਤਾ ਨਹੀਂ ਪੰਜਾਬ 'ਚ ਕੀ ਚੱਲ ਰਿਹਾ ਕੱਲ ਪਰसों ਰਾਕਟ ਲਾਂਚਰ ਸਾਡੇ ਇੱਕ ਕਾਂਗਰਸ ਦੇ ਬੰਦੇ ਦੇ ਘਰ ਵਿੱਚ ਸਿੱੜ ਦਿੱਤਾ ਗਿਆ ਹਾਂਜੀ ਸੋ ਮੇਰੇ ਕਹਿਣ ਦਾ ਮਤਲਬ ਡੱਲੇਵਾਲ ਸਾਹਿਬ ਦੇ ਇਸ਼ੂ ਤੇ ਬਹੁਤ ਗੰਭੀਰਤਾ ਦੇ ਨਾਲ ਵਿਚਾਰ ਕਰਨਾ ਚਾਹੀਦਾ ਸੀ ਜਿਹੜਾ ਕਿ ਸਰਕਾਰ ਨੇ ਬਿਲਕੁਲ ਨਹੀਂ ਕੀਤਾ ਇਹਦੇ ਵਿੱਚ ਦੋਨੋਂ ਸਰਕਾਰਾਂ ਜ਼ਿੰਮੇਵਾਰ ਔਰ ਅਗਰ ਡੱਲੇਵਾਲ ਸਾਹਿਬ ਨੂੰ ਕੁਝ ਹੋ ਗਿਆ ਤੇ ਪੰਜਾਬ ਦੇ ਕੀ ਦੇਸ਼ ਦੇ ਕਿਸਾਨਾਂ ਨੇ ਬਰਦਾਸ਼ਤ ਨਹੀਂ ਕਰਨਾ ਔਰ ਪੰਜਾਬ ਦੇ ਲੋਕਾਂ ਨੇ ਬਰਦਾਸ਼ਤ ਨਹੀਂ ਕਰਨਾ ਮੈਂ ਦੁਬਾਰਾ ਫੇਰ ਬਿਰਤੀ ਕਰਨੀ ਚਾਹਣਾ ਦੋਨਾਂ ਸਰਕਾਰਾਂ ਨੇ ਆਪਦੇ ਫਰਜ਼ਾਂ ਦੀ ਪੂਰਤੀ ਕਰਦੇ ਆ ਹੋਇਆ ਤੁਸੀਂ ਡੱਲੇਵਾਲ ਸਾਹਿਬ ਨੂੰ ਬਚਾਉਣ ਦਾ ਕੰਮ ਕਰੋ ਕਿਤੇ ਅਨਹੋਣੀ ਹੋ ਗਈ ਤਾਂ ਤੁਹਾਨੂੰ ਨਾ ਪੰਜਾਬ ਦੇ ਲੋਕਾਂ ਨੇ ਮaaf ਕਰਨਾ ਹੈ ਨਾ ਰੱਬ ਨੇ ਮaaf ਕਰਨਾ 307 ਦੀ ਧਾਰਾ ਮਗਵਾ ਦਿੱਤੀ ਆ ਜਿਹੜਾ ਤੁਹਾਡੇ ਕਿਸਾਨਾਂ ਦੇ ਪੀਰ ਫੋਲਡੂ ਦੇ ਮਾਮਲੇ ਵਿੱਚ ਦੇ ਕੋ ਮੈਂ ਤਾਂ ਆਪ ਕਹਿੰਦੇ ਕਿ ਇਸ ਤਰ੍ਹਾਂ ਦੀ ਅਨਿਰਗਰਦੀ ਕਦੇ ਨਹੀਂ ਦੇਖੀ ਕਿ ਧਰਨਾ ਕਿਸੇ ਨੇ ਲਾਇਆ ਹੋਵੇ ਉਹ ਜੇ ਧਰਨੇ ਦਾ ਵੱਤੂ ਵਦੇ ਹੁੰਦਾ ਹੈ ਕਿ ਸੈਕਸ਼ਨ ਜੇ ਤੁਸੀਂ ਕੋਈ ਕੋਈ ਸੜਕ ਘੇਰੀ ਹੈ ਜਾਂ ਕੋਈ ਬਲ ਉਹ ਤੁਸੀਂ 1 ਲੱਖ ਐਫ ਆਈ ਆਰ ਕਰ ਸਕਦੇ ਹੋ ਮੈਂ ਨਹੀਂ ਕਹਿੰਦਾ ਨਹੀਂ ਕਰ ਸਕਦੇ ਲੇਕਿਨ ਇਸ ਤਰ੍ਹਾਂ 307 ਤੁਸੀਂ ਰੋਜ਼ਾਨਾ ਇਹ ਕਹਿੰਦੇ ਹੋ ਕਿ ਪੰਜਾਬ ਹਮਾਰੇ ਬਹੁਤ ਨਜ਼ਦੀਕ ਹੈ ਪੰਜਾਬ ਦੇ ਕਿਸਾਨ ਬਹੁਤ ਨਜ਼ਦੀਕ ਹੈ ਮੈਂ ਪੰਜਾਬ ਨੂੰ ਪਿਆਰ ਕਰਦਾ ਹਾਂ ਤੁਸੀਂ ਕਦੇ ਗੁਰਦੁਆਰਾ ਸਾਹਿਬ ਜਾ ਕੇ ਇਸ ਤਰ੍ਹਾਂ ਦਾ ਮਹਿੰਮ ਛੇੜਦੇ ਹੋ ਕਦੇ ਪੱਗ ਬੰਨ ਕੇ ਛੇੜਦੇ ਹੋ ਇਸ ਤਰ੍ਹਾਂ ਪੰਜਾਬੀਆਂ ਨੇ ਤੁਹਾਡੇ ਨੇੜੇ ਨਹੀਂ ਆਉਣਾ ਪੰਜਾਬ ਦੇ ਕਿਸਾਨ ਤੇ ਜਦੋਂ ਤੁਸੀਂ 307 ਦਾ ਮਕਦਮਾ ਦਰਜ ਕਰਦੇ ਹੋਗੇ ਤੁਸੀਂ ਦੱਸ ਦਿਓ ਅੱਜ ਤਾਈਂ ਕਾਂਗਰਸ ਪਾਰਟੀ ਨੂੰ ਬਤੇਰੀਆ ਦੀ ਰਾਹੁਲ ગાંધી ਨੂੰ ਲੋਕਾਂ ਨੇ ਘੇਰਿਆ ਬਤੇਰੀਆ ਦੀ ਸ਼੍ਰੀਮਤੀ ਸੋਨੀਆ ਗਾਂਧੀ ਨੂੰ ਲੋਕਾਂ ਨੇ ਘੇਰਿਆ ਲੇਕਿਨ ਤੁਸੀਂ ਦੱਸ ਦਿਓ ਇਸ ਤਰ੍ਹਾਂ ਦੀ ਇੱਕ ਸਿੰਗਲ ਆਧਾਰਨ ਦੇ ਦਿਓ ਕਿਸਾਨਾਂ ਤੇ ਇਹਦਾ ਕਰਨਾ ਕੀ ਹੈ ਕਿਸੇ ਇੰਡੀਵਿਜੂਅਲ ਤੇ ਵੀ ਨਹੀਂ ਹਾਲਾਂਕਿ ਸਾਡੀ ਪਾਰਟੀ ਦੇ ਲੀਡਰਾਂ ਨੇ ਤਾਂ ਕਿੱਡਾ ਵਿਸ਼ਾਲ ਹਿਰਦਾ ਹੋਏਗਾ ਰਾਹੁਲ ਗਾਂਧੀ ਦਾ ਪ੍ਰਿਯੰਕਾ ਗਾਂਧੀ ਦਾ ਕਿ ਆਪਣੇ ਪਿਤਾ ਦੇ ਕਾਤਲਾਂ ਨੂੰ ਵੀ ਮਾਫੀ ਦੇਤੀ ਇਸ ਤੋਂ ਵੱਡਾ ਵਿਸ਼ਾਲ ਹਿਰਦਾ ਕੀ ਹੋਏਗਾ ਤੇ ਤੁਸੀਂ ਉਹਨਾਂ ਤੇ 307 ਲਾਤੀ ਜਿਨ੍ਹਾਂ ਨੇ ਵਿਚਾਰੇ ਨੇ ਸੜਕ ਤੇ ਬੈਠ ਕੇ ਆਪਦੇ ਮੰਗਾਂ ਦੀ ਗੱਲ ਕਰ ਰਹੇ ਸਨ ਮਾੜੀ ਗੱਲ ਹੈ ਇਹ ਹਟਾਉਣੀ ਚਾਹੀਦੀ ਹੈ ਮੈਂ ਮੰਗ ਕਰਦੇ ਆਂ ਕਿ ਪੰਜਾਬ ਦੀ ਸਰਕਾਰ ਨੂੰ ਔਰ ਪੰਜਾਬ ਸਰਕਾਰ ਦਾ ਵੀ ਇਸ ਗੱਲ 'ਚ ਕਸੂਰ ਹੈ ਕਿ ਉਹਨਾਂ ਨੂੰ ਰਜਿਸਟਰਡ ਨਹੀਂ ਕਰਨਾ ਚਾਹੀਦਾ ਸੀ 307 ਦਾ ਮਕਦਮਾ ਆਪਦੇ ਕਿਸਾਨਾਂ ਦੇ ਕਿਉਂਕਿ ਅਗਰ ਬੰਦਾ ਹੀ ਨਹੀਂ ਹੋ ਕਰਨਾ ਤਾਂ ਪੰਜਾਬ ਪੁਲਿਸ ਨੇ ਹੈ